ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Punjabi Radio U S A ਦੇ ਨਾਲ ਤੇ ਪ੍ਰੋਗਰਾਮ ਸਪੈਸ਼ਲ ਰਿਪੋਰਟ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਦੋ ਲਫ਼ਜ਼ ਤੁਸੀਂ ਅਕਸਰ ਜਦੋਂ ਸਿਆਸੀ ਚਰਚਾ ਚੱਲਦੀ ਹੈ ਤੇ ਦੋ ਲਫ਼ਜ਼ ਤੁਸੀਂ ਅਕਸਰ ਸੁਣਦੇ ਹੋਵੋਗੇ, ਹੌਟ ਸੀਟ, ਕਿ ਫਲਾਂ ਸੀਟ ਹੌਟ ਹੈ, ਫਲਾਂ ਥਾਂ ਤੋਂ ਫਲਾਂ ਬੰਦਾ ਚੋਣ ਲੜ ਰਿਹਾ, ਹੌਟ ਸੀਟ ਤੇ ਫਲਾਂ ਪਾਰਟੀ ਨੇ ਫਲਾਂ ਬੰਦੇ ਨੂੰ ਟਿਕਟ ਦਿੱਤੀ, ਹੌਟ ਸੀਟ ਤੇ ਮੁਕਾਬਲਾ ਗਹਿ ਗੱਚ ਹੈ, ਇੰਨੀਆਂ ਵੋਟਾਂ ਦਾ ਫਰਕ ਹੈ ਜਾਂ ਕਿਵੇਂ ਵੀ, ਇਹ ਚੀਜ਼ਾਂ ਤੁਸੀਂ ਅਕਸਰ ਸੁਣਦੇ ਹੋ। ਦੂਜਾ ਇਹ ਕਿ ਦਿੱਲੀ ਦਾ ਰਾਹ ਯੂਪੀ ਤੋਂ ਹੋ ਕੇ ਜਾਂਦਾ, ਇਹ ਵੀ ਅਕਸਰ ਸਾਡੇ ਜਿਹੜੇ ਸਿਆਸੀ ਵਿਸ਼ਲੇਸ਼ਕ ਨੇ ਇਹ ਦੋ ਸ਼ਬਦਾਂ ਨੂੰ ਬਹੁਤ ਵਰਤਦੇ ਆ। ਪਰ ਅੱਜ ਦੀ ਇਸ ਰਿਪੋਰਟ ਦੇ ਵਿੱਚ ਤੁਹਾਨੂੰ ਦੱਸਾਂਗੇ ਦਿਲਚਸਪ ਤੱਥ ਲੋਕ ਸਭਾ ਚੋਣ ਦੇ ਨਾਲ ਜੁੜੇ ਹੋਏ ਕਿ ਭਾਰਤ ਦਾ ਇੱਕ ਅਜਿਹਾ ਸੂਬਾ ਜਿਸ ਨੇ ਨੌ ਪ੍ਰਧਾਨ ਮੰਤਰੀ ਦਿੱਤੇ, ਜਿਹੜੇ ਸੂਬੇ ਦੇ ਵਿੱਚੋਂ ਵੱਖ-ਵੱਖ ਲੋਕ ਸਭਾ ਹਲਕਿਆਂ ਦੇ ਵਿੱਚੋਂ ਨੌ ਪ੍ਰਧਾਨ ਮੰਤਰੀ ਚੁਣੇ ਗਏ, ਪਹਿਲੇ ਪ੍ਰਧਾਨ ਮੰਤਰੀ ਤੋਂ ਲੈ ਕੇ ਹੁਣ ਤੱਕ ਦੇ ਪ੍ਰਧਾਨ ਮੰਤਰੀ ਤੱਕ। ਕੀ ਤੁਸੀਂ ਇਹ ਸੋਚ ਸਕਦੇ ਹੋ ਕਿ ਨੌ ਪ੍ਰਧਾਨ ਮੰਤਰੀ, ਜਿਨ੍ਹਾਂ ਦੇ ਵਿੱਚੋਂ ਚਾਰ ਕਾਂਗਰਸੀ, ਪੰਜ ਗੈਰ ਕਾਂਗਰਸੀ, ਤੇ ਪਹਿਲਾ ਪ੍ਰਧਾਨ ਮੰਤਰੀ ਵੀ ਉਸ ਸੂਬੇ ਦੇ ਵਿੱਚੋਂ ਆਉਂਦਾ ਹੋਵੇ, ਕਿਸੇ ਲੋਕ ਸਭਾ ਹਲਕੇ ਦੇ ਵਿੱਚੋਂ ਆਉਂਦਾ ਹੋਵੇ, ਤੇ ਜਿਹੜਾ ਅੱਜ ਦਾ ਮੌਜੂਦਾ ਪ੍ਰਧਾਨ ਮੰਤਰੀ ਹੈ ਉਹ ਵੀ ਉੱਥੋਂ ਹੀ ਆਉਂਦਾ ਹੋਵੇ। ਗੱਲਬਾਤ ਕਰਾਂਗੇ ਉੱਤਰ ਪ੍ਰਦੇਸ਼ ਦੀ, ਤੇ ਜਿਹੜੀ ਆ ਹੌਟ ਸੀਟ ਵਾਲਾ ਸਾਡੇ ਇੱਕ ਕਲੇਮ ਜਿਹਾ ਕੀਤਾ ਜਾਂਦਾ ਕਿ ਹੌਟ ਸੀਟ ਆ ਜੀ, ਫਲਾਂ ਸੀਟ ਤੇ ਫਲਾਂ ਬੰਦਾ ਭਿੜ ਰਿਹਾ। ਹੌਟ ਸੀਟ ਦਾ ਫਾਇਦਾ ਕੀ ਲੋਕਾਂ ਨੂੰ ਵੀ ਹੁੰਦਾ ਹੈ? ਹੌਟ ਸੀਟ ਕੀ ਹੈ ਕਿ ਲੋਕਾਂ ਦੇ ਸੁਪਨੇ ਜਿਹਨੇ ਜੋ ਸੱਤਾ ਨੂੰ ਲੈ ਕੇ, ਜੋ ਲੋਕਾਂ ਦੇ ਡ੍ਰੀਮ ਨੇ, ਲੋਕਾਂ ਦੇ ਜੋ ਆਸ਼ੇ ਨੇ, ਲੋਕਾਂ ਦੀਆਂ ਜੋ ਉਮੀਦਾਂ ਨੇ, ਸੱਧਰਾਂ ਨੇ ਆਪਣੀ ਪੋਲੀਟੀਕਲ ਸਿਸਟਮ ਨੂੰ ਲੈ ਕੇ, ਕੀ ਹੌਟ ਸੀਟ ਉਹਨਾਂ ਸੱਧਰਾਂ ਦੀ ਤਰਜਮਾਨੀ ਵੀ ਕਰਦੀ ਹੈ ਕਿ ਜਾਂ ਫਿਰ ਚੋਣ ਜਿੱਤੀ ਤੇ ਉਸ ਤੋਂ ਬਾਅਦ ਆਗੂ ਕਹਿੰਦੇ ਕਿ ਤੁਸੀਂ ਕੌਣ ਤੇ ਅਸੀਂ ਕੌਣ, ਬਸ ਠੀਕ ਹੈ। ਕਈ ਆਗੂ ਨੂੰ ਤੇ ਇਹ ਲੱਗਦਾ ਕਿ ਅਸੀਂ ਸ਼ਾਇਦ ਸਾਡੀ ਪਾਰਟੀ ਕਰਕੇ ਅਸੀਂ ਜਿੱਤੇ ਹਾਂ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਲੋਕਾਂ ਨੇ ਵੋਟਾਂ ਪਾਈਆਂ, ਤੁਸੀਂ ਤਾਂ ਜਿੱਤੇ ਆ। ਪਾਰਟੀ ਦੇ ਲਈ ਪਾਰਟੀ ਲਈ ਜਿੱਤੇ ਹੁੰਦੇ ਤਾਂ ਪਾਰਟੀ ਦੇ ਨੇਤਾ ਹੋਰ ਬਥੇਰੇ ਕੈਂਡੀਡੇਟ ਖੜੇ ਕੀਤੇ ਸੀ, ਉਹ ਕਿਉਂ ਨਾ ਜਿੱਤੇ? ਖੈਰ, ਅੱਜ ਆਪਾਂ ਇਸੇ ਤੇ ਹੀ ਗੌਰ ਕਰਾਂਗੇ ਕਿ ਨੌ ਸੂਬੇ ਨੌ ਪ੍ਰਧਾਨ ਮੰਤਰੀ ਦੇਣ ਵਾਲਾ ਸੂਬਾ ਕਿਵੇਂ ਪਛੜਾ ਰਹਿ ਗਿਆ ਔਰ ਹੁਣ ਇਸ ਵੇਲੇ ਕੀ ਹਾਲਾਤ ਨੇ, ਤੇ ਔਰਤਾਂ ਦੇ ਵਿਰੁੱਧ ਖਾਸ ਕਰਕੇ ਹਿੰਸਾ ਤੇ ਆਪਾਂ ਬਹੁਤ ਰਿਪੋਰਟਾਂ ਕੀਤੀਆਂ, ਜੁਰਮ ਤੇ ਸਾਖਰਤਾ ਦੇ ਵਿੱਚ ਇਸ ਵੇਲੇ ਯੂਪੀ ਕਿੱਥੇ ਖੜਾ। ਜਵਾਹਰ ਲਾਲ ਨਹਿਰੂ ਸੋਲਾਂ ਸਾਲ ਪ੍ਰਧਾਨ ਮੰਤਰੀ ਰਹੇ, ਲਾਲ ਬਹਾਦਰ ਸ਼ਾਸਤਰੀ ਇੱਥੋਂ ਦੋ ਸਾਲ ਰਹੇ ਭਾਰਤ ਦੇ ਪ੍ਰਧਾਨ ਮੰਤਰੀ, ਇੰਦਰਾ ਗਾਂਧੀ ਛਿਆਹਠ ਤੋਂ ਸਤੱਤਰ ਤੱਕ, ਅੱਸੀ ਤੋਂ ਚੁਰਾਸੀ ਤੱਕ ਲਗਭਗ ਅੱਠ ਸਾਲ ਟੋਟਲ, ਰਾਜੀਵ ਗਾਂਧੀ ਚੁਰਾਸੀ ਤੋਂ ਉਨਾਨਵੇਂ ਤੱਕ ਲਗਭਗ ਪੰਜ ਸਾਲ, ਚੌਧਰੀ ਚਰਨ ਸਿੰਘ ਉਨਾਨਵੇਂ ਤੋਂ ਉਨਾਸੀ ਤੋਂ ਅੱਸੀ ਤੱਕ ਲਗਭਗ ਇੱਕ ਸਾਲ, ਵਿਸ਼ਵਨਾਥ ਪ੍ਰਤਾਪ ਸਿੰਘ ਵੀਪੀ ਸਿੰਘ ਜਿਹਨੂੰ ਆਪਾਂ ਕਹਿੰਦੇ ਨੇ ਉਨਾਨਵੇਂ ਤੋਂ ਨੱਬੇ ਇੱਕ ਸਾਲ, ਚੰਦਰ ਸ਼ੇਖਰ ਨੱਬੇ ਤੋਂ ਇਕਾਨਵੇਂ ਤਕਰੀਬਨ ਇੱਕ ਸਾਲ, ਅਟਲ ਬਿਹਾਰੀ ਵਾਜਪਾਈ ਪਹਿਲਾਂ ਤੇਰਾਂ ਦਿਨ ਤੇਰਾਂ ਮਹੀਨੇ, ਫਿਰ ਉੱਨੀ ਸੌ ਨੜਿਨਵੇਂ ਤੋਂ ਦੋ ਹਜ਼ਾਰ ਚਾਰ ਤੱਕ। ਤੇ ਇਹ ਪਹਿਲੇ ਪ੍ਰਧਾਨ ਮੰਤਰੀ ਸੀਗੇ ਜਿਹੜੇ ਗੈਰ ਕਾਂਗਰਸੀ ਸੀਗੇ ਜਿਨ੍ਹਾਂ ਨੇ ਆਪਣੀ ਪੂਰੀ ਟੈਨਿਓਰ ਜਿਹੜੀ ਉਹ ਪੂਰੀ ਕੀਤੀ। Narendra modi ਦੋ ਹਜ਼ਾਰ ਚੌਦਾਂ ਤੋਂ ਲਗਾਤਾਰ ਹੁਣ ਨੇ। Narendra modi ਇਸ ਟਾਈਮ ਵਾਰਾਣਸੀ ਤੋਂ ਮੈਂਬਰ ਪਾਰਲੀਮੈਂਟ ਨੇ, ਤੇ ਵਾਰਾਣਸੀ ਬਾਰੇ ਜੇ ਤੁਹਾਨੂੰ ਮੈਂ ਦੱਸਾਂ ਕੁਝ ਖਾਸ ਰਿਪੋਰਟਾਂ ਦੇ ਮੱਦੇਨਜ਼ਰ, ਵਾਰਾਣਸੀ ਦਾ ਜਿਹੜਾ ਰਿਕਾਰਡ ਬੋਲਦਾ, ਦੋ ਹਜ਼ਾਰ ਸੋਲਾਂ ਦੋ ਹਜ਼ਾਰ ਚੌਦਾਂ ਦੇ ਵਿੱਚ narendra modi ਪ੍ਰਧਾਨ ਮੰਤਰੀ ਬਣਦੇ ਨੇ। ਦੋ ਹਜ਼ਾਰ ਸੋਲਾਂ ਦੇ ਵਿੱਚ ਇੰਡੀਆ ਕੌਮ ਦੀ ਇੱਕ ਇੰਡੀਆ ਡਾਟ ਕਾਮ ਦੀ ਇੱਕ ਰਿਪੋਰਟ ਹੈ ਜਿਹਦੇ ਵਿੱਚ ਲਿਖਿਆ ਗਿਆ ਫਰਵਰੀ ਵੀਹ ਸੌ ਸੋਲਾਂ ਦੀ, Narendra Modi's constituency Varanasi among the dirtiest city in the country. ਜਿਹੜੀ narendra modi ਦੀ ਲੋਕ ਸਭਾ ਹਲਕਾ ਵਾਰਾਣਸੀ, ਉਹ ਭਾਰਤ ਦੇ ਗੰਦੇ ਸ਼ਹਿਰਾਂ ਦੇ ਵਿੱਚੋਂ ਇੱਕ ਹੈ। ਜੂਨ ਛੇ ਵੀਹ ਸੌ ਅਠਾਰਾਂ ਨੂੰ ਇੱਕ ਫਸਟ ਸਟਾਪ ਵੈਬਸਾਈਟ ਹੈ, ਨਿਊਜ਼ ਵੈਬਸਾਈਟ, ਇਹਨਾਂ ਨੇ ਲੋਕ ਲੇਖ ਲਿਖਿਆ, ਮੋਦੀ ਦੀ ਜਿਹੜੀ ਲੋਕ ਸਭਾ ਹਲਕਾ ਵਾਰਾਣਸੀ ਉਹ ਸਭ ਤੋਂ ਗੰਦੇ ਸ਼ਹਿਰਾਂ ਦੇ ਵਿੱਚ ਇੱਕ ਹੈ। ਇਸੇ ਤਰ੍ਹਾਂ ਹਫਿੰਗਟਨ ਪੋਸਟ ਨੇ ਇੱਕ ਲੇਖ ਲਿਖਿਆ, ਬਿਜ਼ਨਸ ਸਟੈਂਡਰਡ ਦੀ ਵੀ ਇੱਕ ਰਿਪੋਰਟ ਹੈ ਜਿਹੜੀ ਕਿ ਮਾਰਚ ਵੀਹ ਸੌ ਉੱਨੀ ਦੇ ਵਿੱਚ ਛਪੀ ਹੈ ਇਹਨਾਂ ਸ਼ਹਿਰਾਂ ਦੇ ਗੰਦੇ ਹੋਣ ਦੇ ਬਾਰੇ। ਸੋ ਇਹ narendra modi ਸਾਹਿਬ ਦੇ ਲੋਕ ਸਭਾ ਹਲਕੇ ਦੀ ਇਹ ਦਾਸਤਾਂ ਹੈ, ਜਾਂ ਲੋਕ ਸਭਾ ਜਿੱਥੋਂ ਚੁਣ ਕੇ ਆਉਂਦੇ ਨੇ ਉੱਥੋਂ ਹੀ ਦਾਸਤਾਂ ਹੈ ਕਿ ਉੱਥੋਂ ਵੱਖ-ਵੱਖ ਸਮੇਂ ਦੇ ਦੌਰਾਨ ਜਿਹੜੇ ਇੰਡੈਕਸ ਛਪੇ ਨੇ ਕਿ ਜਿੱਥੋਂ ਜਿਨ੍ਹਾਂ ਤੋਂ ਇਹ ਅੰਦਾਜ਼ਾ ਲਾਇਆ ਜਾਂਦਾ ਕਿ ਉਹ ਉਹਨਾਂ ਸ਼ਹਿਰਾਂ ਦੀ ਹਾਲਤ ਕੀ ਹੈ, ਤਾਂ ਗੰਦੇ ਸ਼ਹਿਰਾਂ ਦੇ ਵਿੱਚੋਂ ਇੱਕ ਵਾਰਾਣਸੀ ਆਇਆ। ਸੋ ਇੱਥੇ ਤੁਸੀਂ ਅੰਦਾਜ਼ਾ ਲਾ ਲਓ। ਤੇ ਜਿਹੜੀ ਦੂਜੀ ਗੱਲ ਹੈ, ਦੂਜੀ ਹੈ ਜਨਸੱਤਾ ਦੀ ਇੱਕ ਰਿਪੋਰਟ ਹੈ, ਦਸੰਬਰ ਵੀਹ ਸੌ ਤੇਈ ਦੇ ਵਿੱਚ ਛਪੀ ਹੈ। ਤੁਸੀਂ ਇਹਨੂੰ ਹਾਲੀਆ ਦਿਨਾਂ ਦੇ ਵਿੱਚ ਕਹਿ ਲਓ ਕਿ ਰਿਪੋਰਟ ਆਈ ਹੈ ਜਾਂ ਤਕਰੀਬਨ ਇੱਕ ਸਾਲ ਪੁਰਾਣੀ ਕਹਿ ਸਕਦੇ ਹਾਂ ਤੁਸੀਂ। ਇਸ ਬਾਬਤ ਇੱਕ ਰਿਪੋਰਟ ਸਕਰੋਲਨ ਤੇ ਵੀ ਛਪੀ ਹੋਈ ਹੈ, ਵੈਬਸਾਈਟ ਹੈ ਉਹ ਚੌਵੀ ਦੇ ਵਿੱਚ, ਜਨਵਰੀ ਵੀਹ ਸੌ ਚੌਵੀ ਦੇ ਵਿੱਚ। ਖੈਰ ਦੋਨੇ ਰਿਪੋਰਟਾਂ ਸੇਮ ਹੀ ਨੇ, ਅੰਕੜੇ ਸੇਮ ਹੀ ਨੇ। ਉੱਥੇ ਕਿਹਾ ਗਿਆ ਹੈ ਕਿ ਯੂਪੀ ਦੇ ਵਿੱਚ ਸਭ ਤੋਂ ਵੱਧ ਕ੍ਰਾਈਮ ਹੈ, ਦੇਸ਼ ਦੇ ਵਿੱਚ ਪਹਿਲੇ ਨੰਬਰ ਤੇ ਹੈ। ਔਰਤਾਂ ਦੇ ਖਿਲਾਫ ਅਪਰਾਧ ਦੇ ਮਾਮਲੇ ਯੂਪੀ ਦੇ ਵਿੱਚ ਸਭ ਤੋਂ ਉੱਪਰ ਹੈ। ਵੀਹ ਸੌ ਵੀਹ ਦੇ ਵਿੱਚ ਉਣੰਜਾ ਹਜ਼ਾਰ ਤਿੰਨ ਸੌ ਪਚਾਸੀ ਸੀਗੇ, ਵੀਹ ਸੌ ਇੱਕੀ ਦੇ ਵਿੱਚ ਛਪੰਜਾ ਹਜ਼ਾਰ ਤਰਾਸੀ ਸੀਗੇ, ਵੀਹ ਸੌ ਬਾਈ ਦੇ ਵਿੱਚ ਪੈਂਹਠ ਹਜ਼ਾਰ ਸੱਤ ਸੌ ਤਰਤਾਲੀ ਸੀ। ਗੈਂਗ ਰੇਪ ਦੇ ਮਾਮਲਿਆਂ ਦੇ ਵਿੱਚ ਯੂਪੀ ਦੂਜੇ ਨੰਬਰ ਤੇ ਹੈ, ਦਹੇਜ ਹੱਤਿਆ ਦੇ ਵਿੱਚ ਪਹਿਲੇ ਨੰਬਰ ਤੇ ਹੈ ਇੱਕੀ ਸੌ ਅਠੱਤੀ ਮਾਮਲਿਆਂ ਦੇ ਵਿੱਚ। ਕਿਡਨੈਪਿੰਗ ਤੇ ਪਤੀ ਤੇ ਪਰਿਵਾਰ ਦੁਆਰਾ ਅਤਿਆਚਾਰ, ਇਸ ਮਾਮਲੇ ਦੇ ਵਿੱਚ ਯੂਪੀ ਪਹਿਲੇ ਨੰਬਰ ਤੇ ਹੈ। ਕਿਡਨੈਪਿੰਗ ਹੋਈ ਚੌਦਾਂ ਹਜ਼ਾਰ ਅੱਠ ਸੌ ਸੈਂਤੀਆਂ ਦੀ ਤੇ ਵੀਹ ਹਜ਼ਾਰ ਤਿੰਨ ਸੌ ਇਕੱਤੀ ਇਕਹੱਤਰ ਲੋਕ ਬੀਬੀਆਂ ਤੇ ਉਹਨਾਂ ਦੇ ਪਰਿਵਾਰਾਂ 'ਚ ਉਹਨਾਂ ਨੇ ਪਤੀ ਨੇ ਤਸ਼ੱਦਦ ਕੀਤਾ। ਸਕੂਲਾਂ ਦੀ ਚਰਚਾ ਬਾਰੇ ਯੂਪੀ ਦੇ ਹਾਲੇ ਵੀ ਵੱਡੀ ਗਿਣਤੀ ਸਕੂਲ ਅਜਿਹੇ ਨੇ ਜਿੱਥੇ ਡੰਗਰ ਛੱਡ ਜਾਂਦੇ ਨੇ ਲੋਕ, ਬੰਨੇ ਹੋਏ ਨੇ, ਬੱਧੇ ਹੋਏ ਨੇ, ਕਈ ਧਨਾੜ ਲੋਕਾਂ ਦੇ ਤਬੇਲੇ ਨੇ ਸਕੂਲਾਂ ਦੇ ਵਿੱਚ, ਕਈ ਥਾਈਂ ਪਾਣੀ ਹੈ ਨਹੀਂ। ਆਪਾਂ ਇਸ ਬਾਬਤ ਇੱਕ ਬੜੀ ਤਫਸੀਲ ਦੇ ਵਿੱਚ ਰਿਪੋਰਟ ਕੀਤੀ ਸੀਗੀ। ਇਹ ਵੀ ਕਿਹਾ ਜਾਂਦਾ, ਜਿਵੇਂ ਆਪਾਂ ਚਰਚਾ ਕੀਤੀ ਕਿ ਯੂਪੀ ਦੇ ਵਿੱਚੋਂ ਰਾਹ ਹੋ ਕੇ ਜਾਂਦਾ, ਇਹ ਤਾਂ ਕਿਹਾ ਜਾਂਦਾ ਕਿਉਂਕਿ ਯੂਪੀ ਦੇ ਵਿੱਚੋਂ ਅੱਸੀ ਸੀਟਾਂ ਨੇ, ਲੋਕ ਸਭਾ ਦੀਆਂ ਅੱਸੀ ਸੀਟਾਂ ਨੇ। ਪਰ ਅੱਜ ਆਪਾਂ ਦੇਖਦੇ ਹਾਂ ਕਿ ਜਿੱਥੋਂ ਪ੍ਰਧਾਨ ਮੰਤਰੀ ਲੜ ਰਿਹਾ ਤੇ ਜਿੱਤ ਰਿਹਾ, ਉੱਥੋਂ ਵੱਧ ਕੇ ਹੌਟ ਸੀਟ ਕਿਹੜੀ ਹੋ ਸਕਦੀ ਹੈ। ਪਰ ਇਸ ਦੇ ਬਾਵਜੂਦ ਯੂਪੀ ਦੇ ਲੋਕਾਂ ਦੀ ਜਿਹੜੀ ਹਾਲਤ ਹੈ, ਯੂਪੀ ਦੇ ਵਿੱਚ ਜੋ ਕ੍ਰਾਈਮ ਦੀ ਹਾਲਤ ਹੈ, ਔਰਤਾਂ ਦੀ ਹਾਲਤ ਹੈ, ਸਾਖਰਤਾ ਦੀ ਹਾਲਤ ਹੈ, ਜੁਰਮ ਦੇ ਹਾਲਾਤ ਨੇ, ਉਹਨਾਂ ਨੂੰ ਲੈ ਕੇ ਆਪਾਂ ਸਮੇਂ ਦਰ ਸਮੇਂ ਰਿਪੋਰਟਾਂ ਕੀਤੀਆਂ ਨੇ। ਖੈਰ ਉੱਤਰ ਪ੍ਰਦੇਸ਼ ਨੂੰ ਕਹਿੰਦੇ ਹੁਣ ਤੱਕ ਬਿਨਾਂ ਵਜ੍ਹਾ ਪ੍ਰਧਾਨ ਮੰਤਰੀਆਂ ਦਾ ਰਾਜ ਨਹੀਂ ਕਿਹਾ ਜਾਂਦਾ। ਹੁਣ ਤੱਕ ਰਿਕਾਰਡ ਨੌ ਮੈਂਬਰ ਪਾਰਲੀਮੈਂਟ ਇੱਥੋਂ ਪ੍ਰਧਾਨ ਮੰਤਰੀ ਬਣੇ ਨੇ। ਇਹਨਾਂ ਦੇ ਵਿੱਚੋਂ ਚਾਰ ਪੰਡਤ ਜਵਾਹਰ ਲਾਲ ਨਹਿਰੂ, ਲਾਲ ਬਹਾਦਰ ਸ਼ਾਸਤਰੀ, ਇੰਦਰਾ ਗਾਂਧੀ ਤੇ ਰਾਜੀਵ ਗਾਂਧੀ ਕਾਂਗਰਸੀ ਨੇ ਤੇ ਪੰਜ ਗੈਰ ਕਾਂਗਰਸੀ, ਚੌਧਰੀ ਚਰਨ ਸਿੰਘ, ਵਿਸ਼ਵਨਾਥ ਪ੍ਰਤਾਪ ਸਿੰਘ, ਚੰਦਰ ਸ਼ੇਖਰ, ਅਟਲ ਬਿਹਾਰੀ ਵਾਜਪਾਈ ਤੇ narendra modi. ਸੋ ਇਹ ਜਿਹੜੇ ਚੁਣੇ ਨੇ ਕਿਹੜੇ ਕਿਹੜੇ ਲੋਕ ਸਭਾ ਹਲਕਿਆਂ ਤੋਂ ਆਉਂਦੇ ਨੇ?
ਅਟਲ ਬਿਹਾਰੀ ਵਾਜਪਾਈ ਨੇ ਤੇ ਚੌ ਵਿਸ਼ਵ ਪ੍ਰਤਾਪ ਸਿੰਘ ਨੇ ਆਪਣੇ ਰਾਜਨੀਤਿਕ ਕਰੀਅਰ ਦੇ ਵਿੱਚ ਇੱਕ ਤੋਂ ਵੱਧ ਲੋਕ ਸਭਾ ਸੀਟਾਂ ਦੀ ਨੁਮਾਇੰਦਗੀ ਕੀਤੀ। ਇਸ ਕਰਕੇ ਇਹਨਾਂ ਪ੍ਰਧਾਨ ਮੰਤਰੀ ਜਿੱਥੋਂ ਜਿੱਤੇ ਉਹਨਾਂ ਦੀ ਗਿਣਤੀ ਨੌ ਦੀ ਬਜਾਏ ਗਿਆਰਾਂ ਹੈ। ਪੰਡਤ ਜਵਾਹਰ ਲਾਲ ਨਹਿਰੂ ਤੇ ਵਿਸ਼ਵ ਪ੍ਰਤਾਪ ਸਿੰਘ ਫੂਲਪੁਰ ਤੋਂ ਆਉਂਦੇ ਨੇ, ਇਲਾਹਾਬਾਦ ਲਾਲ ਬਹਾਦਰ ਸ਼ਾਸਤਰੀ ਤੇ ਵਿਸ਼ਵ ਪ੍ਰਤਾਪ ਸਿੰਘ, ਰਾਏਬਰੇਲੀ ਇੰਦਰਾ ਗਾਂਧੀ, ਬਾਗਪਤ ਚੌਧਰੀ ਚਰਨ ਸਿੰਘ, ਅਮੇਠੀ ਰਾਜੀਵ ਗਾਂਧੀ, ਫਤਿਹਪੁਰ ਵਿਸ਼ਵਨਾਥ ਪ੍ਰਤਾਪ ਸਿੰਘ, ਬਲੀਆ ਚੰਦਰ ਸ਼ੇਖਰ, ਲਖਨਊ ਤੇ ਬਲਰਾਮਪੁਰ ਅਟਲ ਬਿਹਾਰੀ ਵਾਜਪਾਈ ਤੇ ਵਾਰਾਣਸੀ ਤੋਂ ਆਉਂਦੇ ਨੇ narendra modi। ਸੋ ਉਸ ਤੋਂ ਬਾਅਦ ਹੁਣ ਇਹਨਾਂ ਲੋਕ ਸਭਾ ਹਲਕਿਆਂ ਦੇ ਲੋਕਾਂ ਨੇ ਪ੍ਰਧਾਨ ਮੰਤਰੀ ਦਾ ਚੁਣ ਲਿਆ, ਪਰ ਇਹਨਾਂ ਦੇ ਇਹਨਾਂ ਲੋਕਾਂ ਦੀ ਕੀ ਹਾਲਤ ਬਦਲੀ? ਨਹੀਂ ਬਦਲੀ। ਇਹਨਾਂ ਉਹ ਇਹ ਉਹੀ ਲੋਕ ਸਭਾ ਹਲਕਿਆਂ ਦੇ ਵਿੱਚੋਂ ਉਸੇ ਸੂਬੇ ਦੇ ਵਿੱਚ ਆਉਂਦੇ ਨੇ ਜਿਨ੍ਹਾਂ ਦੇ ਉੱਤੇ ਆਪਾਂ ਵੱਖ-ਵੱਖ ਰਿਪੋਰਟਾਂ ਕੀਤੀਆਂ ਨੇ। ਪਰ ਜੇਕਰ ਇਹਨਾਂ ਦੀ ਲੈਗਸੀ ਬਾਰੇ ਦੇਖਿਆ ਜਾਵੇ ਕਿ ਇਹਨਾਂ ਤੋਂ ਬਾਅਦ, ਪ੍ਰਧਾਨ ਮੰਤਰੀਆਂ ਤੋਂ ਬਾਅਦ ਇਹਨਾਂ ਲੋਕ ਸਭਾ ਹਲਕਿਆਂ ਤੇ ਇਹਨਾਂ ਪਾਰਟੀਆਂ ਦਾ ਕੀ ਹਾਲ ਹੋਇਆ, ਤਾਂ ਫੂਲਪੁਰ ਤੋਂ ਪੰਡਤ ਨਹਿਰੂ ਲੋਕ ਸਭਾ ਹਲਕੇ ਦੀ ਫੂਲਪੁਰ ਜਿੱਥੋਂ ਜਿੱਤਦੇ ਰਹੇ ਸਭ ਤੋਂ ਮਾੜੀ ਹਾਲਤ ਦੇ ਵਿੱਚ ਹੈ। ਉਹਨਾਂ ਦੀ ਮੌਤ ਨੂੰ ਚਾਰ ਸਾਲ ਵੀ ਨਹੀਂ ਹੋਏ ਸੀ ਕਿ ਇੱਥੇ ਚਾਰ ਦਹਾਕੇ ਵੀ ਨਹੀਂ ਹੋਏ ਸੀਗੇ ਕਿ ਇੱਥੇ ਅਤੀਕ ਅਹਿਮਦ ਵਰਗੇ, ਕਲੀ ਕਲਿਪ ਮੁਨੀ ਵਰਗੇ ਲੋਕਾਂ ਨੂੰ ਚੁਣਨਾ ਲੋਕਾਂ ਨੇ ਸ਼ੁਰੂ ਕਰ ਦਿੱਤਾ ਸੀਗਾ। ਸੋ ਇਹ ਵੀ ਕਿਹਾ ਜਾਂਦਾ ਕਿ ਨਹਿਰੂ ਦੀ ਮੌਤ ਤੋਂ ਬਾਅਦ ਕਾਂਗਰਸ ਪੰਜ ਸਾਲਾਂ ਬਾਅਦ ਵੀ ਇਹ ਸੀਟ ਤੇ ਆਪਣੀ ਵਿਰਾਸਤ ਨਹੀਂ ਸੰਭਾਲ ਸਕੀ। ਉੱਨੀ ਸੌ ਚੌਂਹਠ ਉਪ ਚੋਣਾਂ ਤੇ ਸਤਾਹਠ ਆਮ ਚੋਣ ਦੇ ਵਿੱਚ ਉਹਦੀ ਭੈਣ ਵਿਜੇ ਲక్ష్ਮੀ ਪੰਡਤ ਇੱਥੋਂ ਚੁਣੇ ਗਏ ਸੀ, ਪਰ ਬਾਅਦ ਦੇ ਵਿੱਚ ਉਹ ਸੰਯੁਕਤ ਰਾਸ਼ਟਰ ਦੇ ਵਿੱਚ ਚਲੇ ਗਏ, ਉਹਨਾਂ ਨੇ ਸੀਟ ਖਾਲੀ ਕਰ ਦਿੱਤੀ। ਜਦੋਂ ਨਹਿਰੂ ਪਰਿਵਾਰ ਦਾ ਇਸ ਸੀਟ ਦੇ ਨਾਲ ਸੰਪਰਕ ਟੁੱਟਿਆ ਤਾਂ ਵਿਦਿਆਰਥੀ ਅੰਦੋਲਨ ਦੇ ਵਿੱਚੋਂ ਨਿਕਲੀ ਸੀ ਇੱਕ ਪਾਰਟੀ ਯੂਨਾਈਟਿਡ ਸੋਸ਼ਲਿਸਟ ਪਾਰਟੀ ਤੇ ਇਹਦਾ ਨੌਜਵਾਨ ਆਗੂ ਸੀ ਜਨੇਸ਼ਵਰ ਮਿਸ਼ਰਾ। ਉਹਨੇ ਫਿਰ ਨਹਿਰੂ ਦੇ ਸਹਿਯੋਗੀ ਕੇਸ਼ਵ ਦੇਵ ਮਾਲਵੀਆ ਨੂੰ ਹਰਾ ਕੇ ਕਾਂਗਰਸ ਦੇ ਇਸ ਗੜ੍ਹ ਨੂੰ ਢਾਹ ਦਿੱਤਾ ਸੀ। ਯਾਨੀ ਕਿ ਸੋਲਾਂ ਸਾਲ ਜਿਹੜਾ ਬੰਦਾ ਪ੍ਰਧਾਨ ਮੰਤਰੀ ਰਿਹਾ ਉਹਦੀ ਸੀਟ ਦਾ ਹਸ਼ਰ ਇਹ ਹੋਇਆ ਕਿ ਉਹਦੀ ਭੈਣ ਉਸ ਤੋਂ ਬਾਅਦ ਚੁਣੀ ਗਈ, ਚਾਰ ਸਾਲਾਂ ਬਾਅਦ ਹੀ ਇਹ ਸੀਟ ਕਾਂਗਰਸ ਦੇ ਖਾਤੇ ਦੇ ਵਿੱਚੋਂ ਚਲੀ ਗਈ। ਉਸ ਤੋਂ ਬਾਅਦ ਉੱਨੀ ਸੌ ਨੜਿਨਵੇਂ ਤੱਕ ਹੋਈਆਂ ਆਮ ਚੋਣਾਂ ਦੇ ਵਿੱਚ ਕਾਂਗਰਸ ਦੇ ਉਮੀਦਵਾਰ ਸਿਰਫ ਉੱਨੀ ਸੌ ਇਕਹੱਤਰ ਦੇ ਵਿੱਚ ਵਿਸ਼ਵਨਾਥ ਤੇ ਉੱਨੀ ਸੌ ਚੁਰਾਸੀ ਦੇ ਵਿੱਚ ਰਾਮ ਪੂਜਨ ਪਟੇਲ ਜਿੱਤ ਸਕੇ। ਉੱਨੀ ਸੌ ਉਨਾਨਵੇਂ ਦੇ ਵਿੱਚ ਰਾਮ ਪੂਜਨ ਪਟੇਲ ਨੇ ਪੱਖ ਬਦਲਿਆ ਤੇ ਕਾਂਗਰਸ ਇਸ ਸੀਟ ਨੂੰ ਜਿੱਤਣ ਦੇ ਲਈ ਤਰਸਣ ਲੱਗੀ। ਬਾਅਦ ਦੇ ਵਿੱਚ ਤਾਂ ਉਹ ਮੁੱਖ ਮੁਕਾਬਲੇ ਚੋਂ ਹੀ ਬਾਹਰ ਹੋ ਗਈ। ਜਿੱਤ ਹਾਰ ਦਾ ਫੈਸਲਾ ਸਪਾ, ਬਸਪਾ ਤੇ ਭਾਜਪਾ ਵਿਚਾਲੇ ਹੋਣ ਲੱਗਿਆ। ਦੋ ਹਜ਼ਾਰ ਚੌਦਾਂ ਦੇ ਵਿੱਚ ਕ੍ਰਿਕਟਰ ਮੁਹੰਮਦ ਕੈਫ ਵੀ ਕਾਂਗਰਸ ਦੇ ਉਮੀਦਵਾਰ ਬਣੇ, ਉਹਨਾਂ ਨੂੰ ਸਿਰਫ ਅਠਵੰਜਾ ਹਜ਼ਾਰ ਇੱਕ ਸੌ ਸਤਾਈ ਵੋਟਾਂ ਮਿਲੀਆਂ, ਉਹ ਚੌਥੇ ਨੰਬਰ ਤੇ ਸਨ। ਇਸ ਤੱਕ ਕਿ ਜ਼ਮਾਨਤ ਵੀ ਉਹਨਾਂ ਦੀ ਨਹੀਂ ਬਚੀ। ਦੋ ਹਜ਼ਾਰ ਉੱਨੀ ਦੇ ਵਿੱਚ ਪੰਕਜ ਪਟੇਲ ਨੂੰ ਸਿਰਫ ਬੱਤੀ ਹਜ਼ਾਰ ਵੋਟਾਂ ਹਾਸਲ ਹੋਈਆਂ। ਇਹ ਉਸ ਸੀਟ ਦਾ ਹਾਲ ਹੈ ਜਿੱਥੇ ਕਾਂਗਰਸ ਦਾ ਪ੍ਰਧਾਨ ਮੰਤਰੀ ਸੋਲਾਂ ਸਾਲ ਜਿੱਥੋਂ ਜਿਹੜਾ ਬੰਦਾ ਪ੍ਰਧਾਨ ਮੰਤਰੀ ਰਿਹਾ ਤੇ ਉਸ ਤੋਂ ਬਾਅਦ ਉਹਦੀ ਸੀਟ ਦਾ ਕੀ ਹਾਲ ਹੋਇਆ। ਮੌਜੂਦਾ ਸਮੇਂ ਭਾਜਪਾ ਦਾ ਕਬਜ਼ਾ ਹੈ। ਬੇਵਸ ਕਾਂਗਰਸ ਨੇ ਆਪਣੀਆਂ ਸ਼ਰਤਾਂ ਦੇ ਨਾਲ ਸਪਾ ਨਾਲ ਗੱਠਜੋੜ ਕਰ ਲਿਆ ਤੇ ਇਹ ਸੀਟ ਉਹਦੇ ਲਈ ਛੱਡ ਦਿੱਤੀ ਹੈ। ਸੋ ਕਾਂਗਰਸੀਆਂ ਨੂੰ ਚੇਤੇ ਚੇਤੇ ਵੀ ਨਹੀਂ ਹੋਣਾ ਕਿ ਜਿੱਥੋਂ ਉਹਨਾਂ ਦਾ ਆਗੂ ਚੁਣਿਆ ਜਾਂਦਾ ਸੀ ਉਹ ਸੀਟ ਦਾ ਹੁਣ ਹਾਲ ਕੀ ਹੈ। ਉਸ ਤੋਂ ਬਾਅਦ ਪ੍ਰਧਾਨ ਮੰਤਰੀ ਦੂਜੇ ਜਿਹੜੇ ਸੀਗੇ ਲਾਲ ਬਹਾਦਰ ਸ਼ਾਸਤਰੀ, ਇਹਨਾਂ ਦੀ ਗੱਲ ਕਰੀਏ, ਉਹ ਇਲਾਹਾਬਾਦ ਲੋਕ ਸਭਾ ਸੀਟ ਤੋਂ ਆਉਂਦੇ ਨੇ ਤੇ ਉੱਥੇ ਉੱਨੀ ਸੌ ਚੁਰਾਸੀ ਦੇ ਵਿੱਚ ਚੁਣੇ ਗਏ ਮੈਂਬਰ ਪਾਰਲੀਮੈਂਟ ਅਮਿਤਾਭ ਬੱਚਨ, ਉਸ ਤੋਂ ਬਾਅਦ ਇਹ ਵੀ ਸੀਟ ਜਿਹੜੀ ਆ ਉਹ ਨਹੀਂ ਜਿੱਤ ਸਕੇ। ਇਸੇ ਤਰ੍ਹਾਂ ਜੇਕਰ ਕਿਹਾ ਜਾਂਦਾ ਕਿ ਲਾਲ ਬਹਾਦਰ ਸ਼ਾਸਤਰੀ ਤੋਂ ਬਾਅਦ ਜੇ ਗੱਲ ਕਰੀਏ ਤਾਂ ਇਹਦੀ ਸ਼ਾਸਤਰੀ ਦੀ ਵਿਰਾਸਤ ਵੀ ਉਹਦੇ ਜਾਣ ਤੋਂ ਬਾਅਦ ਦੋ ਸਾਲਾਂ ਤੱਕ ਹੀ ਉਹ ਸੰਭਾਲ ਸਕੇ। ਦੋ ਸਾਲਾਂ ਬਾਅਦ ਕੀ ਹੋਇਆ? ਫੂਲਪੁਰ ਤੇ ਇਲਾਹਾਬਾਦ ਦੇ ਉਲਟ ਤੀਜੀ ਜਿਹੜੀ ਸੀਟ ਆ ਉਹ ਹੈ ਇੰਦਰਾ ਗਾਂਧੀ ਦੀ ਰਾਏਬਰੇਲੀ, ਇੱਥੇ ਕਾਂਗਰਸ ਹਾਲੇ ਵੀ ਮਜ਼ਬੂਤ ਹੈ। ਉਸ ਤੋਂ ਬਾਅਦ ਸੋਨੀਆ ਗਾਂਧੀ ਇੱਥੋਂ ਲਗਾਤਾਰ ਜਿੱਤਦੇ ਆ ਰਹੇ ਨੇ। ਉੱਨੀ ਸੌ ਸੱਤਰ ਦੇ ਵਿੱਚ ਇੱਕ ਮੌਜੂਦਾ ਪ੍ਰਧਾਨ ਮੰਤਰੀ ਨੂੰ ਹਰਾ ਕੇ ਖੁਦ ਇੰਦਰਾ ਗਾਂਧੀ ਨੂੰ ਹਰਾਉਣ ਦਾ ਰਿਕਾਰਡ ਉਦੋਂ ਤੋਂ ਹੁਣ ਤੱਕ ਗਿਆਰਾਂ ਲੋਕ ਸਭਾ ਚੋਣਾਂ ਦੇ ਵਿੱਚ ਅਟੁੱਟ ਰਿਹਾ। ਇਸ ਤੋਂ ਅੱਗੇ ਚੱਲ ਗਏ, ਹੁਣ ਤੱਕ ਸਿਰਫ ਸਤਾਰਾਂ ਵਾਰ ਜ਼ਿਮਨੀ ਚੋਣਾਂ ਸਮੇਤ ਜਿੱਤ ਪ੍ਰਾਪਤ ਕੀਤੀ ਹੈ ਇੱਥੇ ਕਾਂਗਰਸ ਨੇ ਸਭ ਤੋਂ ਵੱਧ, ਜਦੋਂ ਕਿ ਭਾਜਪਾ ਨੇ ਦੋ ਵਾਰ ਤੇ ਜਨਤਾ ਪਾਰਟੀ ਉੱਨੀ ਸੌ ਸਤੱਤਰ ਦੇ ਵਿੱਚ ਸਿਰਫ ਇੱਥੇ ਇੱਕ ਵਾਰ ਜਿੱਤੀ ਹੈ। ਰਾਜੀਵ ਗਾਂਧੀ ਦੇ ਅਮੇਠੀ ਦੀ ਗੱਲ ਕਰ ਲਈਏ ਤਾਂ ਅਮੇਠੀ ਵਾਲਿਆਂ ਦਾ ਪਤਾ ਹੀ ਨਹੀਂ ਲੱਗਦਾ। ਉੱਨੀ ਸੌ ਉੱਨੀ ਸੌ ਸਤੱਤਰ ਦੀ ਗੱਲ ਹੈ ਜਦੋਂ ਉਹਨਾਂ ਨੇ ਸੰਜੇ ਗਾਂਧੀ ਨੂੰ ਬੁਰੀ ਤਰ੍ਹਾਂ ਨਾਲ ਨਕਾਰ ਦਿੱਤਾ ਸੀਗਾ ਤੇ ਉੱਨੀ ਸੌ ਅੱਸੀ ਦੇ ਵਿੱਚ ਉਹਦਾ ਸਵਾਗਤ ਕੀਤਾ ਸੀਗਾ ਤੇ ਉਹਦੀ ਮੌਤ ਹੋ ਗਈ ਜਹਾਜ਼ ਹਾਦਸੇ ਦੇ ਵਿੱਚ, ਤੇ ਉਸ ਤੋਂ ਬਾਅਦ ਰਾਜੀਵ ਗਾਂਧੀ ਦਾ ਵੀ ਇਹਨਾਂ ਲੋਕਾਂ ਨੇ ਸਵਾਗਤ ਕੀਤਾ। ਪਰ ਉੱਨੀ ਸੌ ਚੁਰਾਸੀ ਦੇ ਵਿੱਚ ਸੰਜੇ ਦੀ ਪਤਨੀ ਮੇਨਕਾ ਦੀ ਇੱਥੇ ਜ਼ਮਾਨਤ ਜ਼ਬਤ ਹੋ ਗਈ। ਦੋ ਹਜ਼ਾਰ ਚੌਦਾਂ ਦੇ ਵਿੱਚ ਰਾਹੁਲ ਦਾ ਮੁਕਾਬਲਾ ਸੀਗਾ ਕੁਮਾਰ ਵਿਸ਼ਵਾਸ ਤੇ ਇਹਦੇ ਨਾਲ ਨਾਲ ਬੀਬੀ ਜਿਹੜੀ ਆ ਆਪਣੀ, ਉਹਦਾ ਨਾਮ ਮੇਰੇ ਹੁਣ ਵਿਸਰ ਗਿਆ, ਸ਼ਾਇਦ ਸਿਮਰਤੀ ਇਰਾਨੀ, ਮਾਫ ਕਰਨਾ, ਉਹਨੂੰ ਉਹ ਸਿਮਰਤੀ ਇਰਾਨੀ ਨੇ ਇੱਥੇ ਜਿਹੜੀ ਸੀਟ ਤੇ ਰਾਜੀਵ ਗਾਂਧੀ ਜਿੱਤਦਾ ਰਿਹਾ, ਰਾਹੁਲ ਗਾਂਧੀ ਨੂੰ ਉੱਥੋਂ ਹਰਾ ਦਿੱਤਾ। ਸੋ ਗੈਰ ਕਾਂਗਰਸੀ ਪ੍ਰਧਾਨ ਮੰਤਰੀਆਂ ਦੇ ਵਿੱਚ ਚੌਧਰੀ ਚਰਨ ਸਿੰਘ ਨੇ ਬਾਗਪਤ, ਵਿਸ਼ਵਨਾਥ ਪ੍ਰਤਾਪ ਸਿੰਘ ਨੇ ਫਤਿਹਪੁਰ ਤੇ ਚੰਦਰ ਸ਼ੇਖਰ ਬਲੀਆ ਨੇ ਲੋਕ ਸਭਾ ਬਲੀਆ ਲੋਕ ਸਭਾ ਚੰਦਰ ਸ਼ੇਖਰ ਨੇ ਬਲੀਆ ਲੋਕ ਸਭਾ ਸੀਟ ਤੋਂ ਹੁਣ ਤੱਕ ਅਗਵਾਈ ਕੀਤੀ ਸੀਗੀ। ਜਨਤਾ ਪਾਰਟੀ ਦੇ ਲੋਕ ਜਨਤਾ ਪਾਰਟੀ ਤੇ ਲੋਕ ਦਲ ਆਗੂ ਦੇ ਲੋਕ ਦਲ ਦੇ ਆਗੂ ਸੀਗੇ ਚੌਧਰੀ ਚਰਨ ਸਿੰਘ ਤੇ ਇਹ ਤਿੰਨ ਵਾਰ ਨੁਮਾਇੰਦਗੀ ਕੀਤੀ ਇਹਨਾਂ ਨੇ ਉੱਨੀ ਸੌ ਸਤੱਤਰ ਤੋਂ ਲੈ ਕੇ ਚੁਰਾਸੀ ਤੱਕ, ਸਿਰਫ ਤਿੰਨ ਸਾਲ ਹੀ, ਤੇ ਉਸ ਤੋਂ ਬਾਅਦ ਜਿਹੜੀਆਂ ਚੋਣਾਂ ਹੋਈਆਂ, ਉਪ ਚੋਣਾਂ ਹੋਈਆਂ, ਉਹਨਾਂ ਦੇ ਵਿੱਚ ਇਹਨਾਂ ਦੀ ਹਾਰ ਹੋ ਗਈ। ਅਟਲ ਬਿਹਾਰੀ ਵਾਜਪਾਈ ਜਿਹੜੇ ਨੇ ਚੌਧਰੀ ਦੇ ਉਲਟ ਵਿਸ਼ਵ ਪ੍ਰਤਾਪ ਸਿੰਘ ਸਿਰਫ ਇੱਕ ਡੇਢ ਵਾਰੀ ਫਤਿਹਪੁਰ ਤੋਂ ਸੰਸਦ ਮੈਂਬਰ ਗਏ ਬਣ ਗਏ, ਬਾਅਦ ਦੇ ਵਿੱਚ ਉਹਨਾਂ ਨੇ ਰਾਜਨੀਤੀ ਤੋਂ ਦੂਰੀ ਬਣਾ ਲਈ। ਤੇ ਅਟਲ ਬਿਹਾਰੀ ਵਾਜਪਾਈ ਉੱਨੀ ਸੌ ਇਕਾਨਵੇਂ ਤੋਂ ਦੋ ਹਜ਼ਾਰ ਚਾਰ ਤੱਕ ਪੰਜ ਵਾਰ ਲਖਨਊ ਤੋਂ ਚੁਣੇ ਜਾਂਦੇ ਰਹੇ। ਉਦੋਂ ਤੋਂ ਇਹ ਸੀਟ ਲਗਾਤਾਰ ਉਹਨਾਂ ਦੀ ਪਾਰਟੀ ਕੋਲ ਹੈ। ਉੱਨੀ ਸੌ ਸਤਵੰਜਾ ਤੋਂ ਤੇ ਉੱਨੀ ਸੌ ਸਤਾਹਠ ਦੇ ਵਿੱਚ ਬਲਰਾਮਪੁਰ ਦੇ ਵੀ ਸੰਸਦ ਮੈਂਬਰ ਰਹੇ ਤੇ ਉਹਨਾਂ ਨੂੰ ਪ੍ਰਧਾਨ ਮੰਤਰੀ ਦੇ ਅਹੁਦੇ ਲਈ ਉਦੋਂ ਕੋਈ ਮੌਕਾ ਨਹੀਂ ਸੀ ਮਿਲਿਆ ਜਦੋਂ ਉਹ ਬਲਰਾਮਪੁਰ ਤੋਂ ਮੈਂਬਰ ਪਾਰਲੀਮੈਂਟ ਸੀਗੇ। narendra modi ਵਾਰਾਣਸੀ ਦੇ ਵਿੱਚ ਤੀਜੀ ਵਾਰ ਵੋਟਰਾਂ ਦੇ ਸਾਹਮਣੇ ਤੇ ਉਹਨਾਂ ਦੀ ਪਾਰੀ ਬਾਰੇ ਕੋਈ ਸਿੱਟਾ ਕੱਢਣਾ ਹਾਲੇ ਜਲਦਬਾਜ਼ੀ ਹੋਊਗੀ। ਸੋ ਇਹ ਭਾਰਤ ਦੇ ਨੌ ਪ੍ਰਧਾਨ ਮੰਤਰੀਆਂ ਦਾ ਕਾਰਜਕਾਲ ਦਾ ਲੇਖਾ ਜੋਖਾ ਸੀਗਾ ਤੇ ਇਹਦੇ ਨਾਲ ਨਾਲ ਜਿੱਥੋਂ ਉਹ ਚੁਣੇ ਜਾਂਦੇ ਨੇ ਜਿਹੜੇ ਲੋਕ ਸਭਾ ਹਲਕਿਆਂ ਦੇ ਵਿੱਚੋਂ, ਉਸ ਸੂਬੇ ਦੇ ਕੀ ਹਾਲਾਤ ਨੇ, ਤੇ ਇੱਥੋਂ ਤੁਹਾਨੂੰ ਸ਼ਾਇਦ ਅੰਦਾਜ਼ਾ ਲੱਗ ਗਿਆ ਹੋਣਾ ਕਿ ਹੌਟ ਸੀਟ ਆਪਾਂ ਕਹਿ ਤਾਂ ਦਿੰਨੇ ਆ, ਪਰ ਕੀ ਅਮਲੀ ਰੂਪ ਦੇ ਵਿੱਚ ਜਿਹੜੇ ਸਵਾਲ ਆਪਾਂ ਚੁੱਕੇ ਸੀਗੇ ਕਿ ਹੌਟ ਸੀਟ ਤੋਂ ਬਾਅਦ ਲੋਕਾਂ ਨੂੰ ਕੀ ਲਾਹਾ ਮਿਲਦਾ। ਅੱਜ ਵੀ ਉੱਤਰ ਪ੍ਰਦੇਸ਼ ਦੇ ਸਕੂਲਾਂ ਦਾ ਹਾਲ ਦੇਖ ਲਓ, ਅੱਜ ਵੀ ਉੱਤਰ ਪ੍ਰਦੇਸ਼ ਦੇ ਵਿੱਚ ਔਰਤਾਂ ਦੀ ਹਾਲ ਦੇਖ ਲਓ, ਹਾਲਤ ਦੇਖ ਲਓ, ਅੱਜ ਵੀ ਉੱਤਰ ਪ੍ਰਦੇਸ਼ ਦੇ ਵਿੱਚ ਕ੍ਰਾਈਮ ਦੇ ਹਾਲਤ ਦੇਖ ਲਓ, ਅੱਜ ਵੀ ਉੱਤਰ ਪ੍ਰਦੇਸ਼ ਦੇ ਵਿੱਚ ਤੁਸੀਂ ਔਰਤਾਂ ਵਿਰੁੱਧ ਜਿਹੜੇ ਜ਼ੁਲਮ ਵੱਧ ਰਹੇ ਨੇ ਉਹਨਾਂ ਦੀ ਹਾਲਤ ਦੇਖ ਲਓ। ਇੱਥੇ ਅਤੀਕ ਅਹਿਮਦ ਵਰਗੇ ਲੋਕ, ਇੱਥੇ ਹੋਰ ਵੱਡੇ ਵੱਡੇ ਗੈਂਗਸਟਰਾਂ ਦਾ ਹੁਣ ਤੱਕ ਰਾਜ ਰਿਹਾ ਤੇ ਉੱਤਰ ਪ੍ਰਦੇਸ਼ ਦੀ ਮਿਸਾਲ ਦਿੱਤੀ ਜਾਂਦੀ ਹੈ ਕ੍ਰਾਈਮ ਦੇ ਮਾਮਲੇ ਦੇ ਵਿੱਚ। ਸੋ ਇੱਥੋਂ ਇਹ ਪ੍ਰੂਵ ਹੁੰਦਾ ਕਿ ਜੇਕਰ ਕੋਈ ਲੋਕ ਸਭਾ ਸੀਟ ਤੋਂ ਕੋਈ ਪ੍ਰਧਾਨ ਮੰਤਰੀ ਵੀ ਚੁਣ ਕੇ ਚਲਾ ਜਾਵੇ, ਇਸ ਤੋਂ ਵੱਡਾ ਤਾਂ ਅਹੁਦਾ ਹੈ ਹੀ ਨਹੀਂਗਾ ਭਾਰਤ ਦੇ ਵਿੱਚ। ਪ੍ਰਧਾਨ ਮੰਤਰੀ ਕੋਲੇ ਸਭ ਤਾਕਤਾਂ ਨੇ ਤੇ ਜਿੱਥੋਂ ਪ੍ਰਧਾਨ ਮੰਤਰੀ ਚੁਣੇ ਜਾਂਦੇ ਰਹੇ, ਜੇਕਰ ਉਸ ਸੂਬੇ ਦੇ ਹਾਲਾਤ ਇਸ ਤਰੀਕੇ ਕਰਦੇ ਨੇ ਜਾਂ ਉੱਥੋਂ ਦੀਆਂ ਲੋਕ ਸਭਾ ਹਲਕਿਆਂ ਦਾ ਹਾਲ ਇਹ ਹੈ, ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਚੁਣ ਕੇ ਆਗੂ ਆਪਣੇ ਲੋਕਾਂ ਦਾ ਕਿੰਨਾ ਕੁ ਖਿਆਲ ਰੱਖਦੇ ਨੇ। ਸੋ ਇਸ ਤੋਂ ਵੱਡੀ ਮਿਸਾਲ ਤਾਂ ਨਹੀਂ ਹੋਣੀ ਨਾ ਕਿ ਜਿੱਥੋਂ ਪਹਿਲਾ ਪ੍ਰਧਾਨ ਮੰਤਰੀ, ਜਿੱਥੋਂ ਮੌਜੂਦਾ ਪ੍ਰਧਾਨ ਮੰਤਰੀ ਹੋਵੇ ਤੇ ਉੱਥੇ ਵੀ ਔਰਤਾਂ ਦੀ, ਕ੍ਰਾਈਮ ਦੀ, ਉੱਥੇ ਵੀ ਹੋਰ ਮਾਮਲਿਆਂ ਦੇ ਵਿੱਚ ਇਹ ਹਾਲਾਤ ਹੋਣ ਸਕੂਲਾਂ ਦੇ, ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਹਲੇ ਤੱਕ ਲੋਕਤਾਂਤਰਿਕ ਸਾਖਰਤਾ ਦੀ ਅਸੀਂ ਕਿੰਨੀ ਕੁ ਤਰੱਕੀ ਕਰ ਸਕੇ ਹਾਂ। ਬਹੁਤ ਬਹੁਤ ਧੰਨਵਾਦ, ਜਲਦ ਮਿਲਾਂਗੇ ਇੱਕ ਹੋਰ ਨਵੀਂ।